ਕਰਦੇ ਹਾਂ ਪੰਜਾਬ ਯੂਨੀਵਰਸਿਟੀ ਦੀ। ਪੰਜਾਬ ਯੂਨੀਵਰਸਿਟੀ ਦੇ ਵੱਲੋਂ ਪੇਪਰਾਂ ਨੂੰ ਪੋਸਟਪੋਨ ਕਰ ਦਿੱਤਾ ਗਿਆ। 18 ਨਵੰਬਰ ਤੇ 20 ਨਵੰਬਰ ਦੇ ਜੋ ਪੇਪਰ ਹੋਣੇ ਸੀ, ਉਹਨਾਂ ਨੂੰ ਪੋਸਟਪੋਨ ਕੀਤਾ ਗਿਆ। ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਪੀਯੂ ਦੇ ਵਿੱਚ ਪ੍ਰਦਰਸ਼ਨਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਹੈ। ਨਵੀਆਂ ਤਰੀਕਾਂ ਦਾ ਬਾਅਦ ਦੇ ਵਿੱਚ ਐਲਾਨ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਯੂਨੀਵਰਸਿਟੀ ਦੇ ਵਿੱਚ ਜੋ ਸਟੂਡੈਂਟ ਨੇ, ਉਹਨਾਂ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸੈਨੇਟ ਚੋਣਾਂ ਨੇ ਉਹਨਾਂ ਨੂੰ ਕਰਵਾਇਆ ਜਾਵੇ, ਉਸ ਤੋਂ ਬਾਅਦ ਹੀ ਉਹਨਾਂ ਦੇ ਵੱਲੋਂ ਧਰਨਾ ਖਤਮ ਕੀਤਾ ਜਾਵੇਗਾ। ਤਾਂ ਅੱਜ ਜੋ ਹੈ ਉਹਨਾਂ ਦੇ ਵੱਲੋਂ ਇਹ ਐਲਾਨ ਵੀ ਕੀਤਾ ਗਿਆ ਸੀ ਕਿ ਜੋ 18 ਨਵੰਬਰ ਤੋਂ ਪ੍ਰੀਖਿਆਵਾਂ ਹੋਣਗੀਆਂ, ਉਹਨਾਂ ਦਾ ਬਾਈਕਾਟ ਕੀਤਾ ਜਾਵੇਗਾ, ਜਿਸ ਤੋਂ ਬਾਅਦ ਹੁਣ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਇਹ ਜੋ ਪੇਪਰ ਨੇ 18, 19 ਤੇ 20 ਨਵੰਬਰ ਦੇ, ਇਹਨਾਂ ਨੂੰ ਪੋਸਟਪੋਨ ਕਰ ਦਿੱਤਾ ਗਿਆ। ਤਾਂ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਪੀਯੂ ਦੇ ਵਿੱਚ ਪ੍ਰਦਰਸ਼ਨਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਉਮੇਸ਼, ਕੀ ਕੁਝ ਜਾਣਕਾਰੀ ਹੈ? ਜੋ ਵਿਦਿਆਰਥੀ ਨੇ ਉਹਨਾਂ ਦੇ ਵੱਲੋਂ ਅੱਜ ਪ੍ਰੀਖਿਆ ਦਾ ਬਾਈਕਾਟ ਕੀਤਾ ਗਿਆ ਸੀ, ਉਸ ਤੋਂ ਬਾਅਦ ਹੁਣ ਪ੍ਰਸ਼ਾਸਨ ਦੇ ਵੱਲੋਂ ਪੇਪਰਾਂ ਨੂੰ ਪੋਸਟਪੋਨ ਕਰ ਦਿੱਤਾ ਗਿਆ।
ਦੇਖੋ, ਪੀਯੂ ਵਿੱਚ ਪ੍ਰੋਟੈਸਟ ਆਲਰੇਡੀ ਚੱਲ ਰਿਹਾ ਸੈਨੇਟ ਨੂੰ ਲੈ ਕੇ ਔਰ ਲਗਾਤਾਰ ਸਟੂਡੈਂਟਸ ਨੇ ਜਿਹੜੇ ਉਹ ਮੰਗ ਵੀ ਕਰਦੇ ਰਹੇ ਕਿ ਡੇਟ ਸੀਨੇਟ ਦੀ ਹੋਏ, ਲੇਕਿਨ ਜਦੋਂ ਇਹ 18, 19 ਤੇ 20 ਨੂੰ ਕਿਉਂਕਿ ਐਗਜ਼ਾਮ ਸੀਗੇ ਯੂਨੀਵਰਸਿਟੀ ਦੇ, ਉਸ ਨੂੰ ਲੈ ਕੇ ਸਟੂਡੈਂਟਸ ਨੇ ਪਿਛਲੇ ਇੱਕ ਦੋ ਦਿਨਾਂ ਤੋਂ ਕਹਿਤਾ ਸੀ ਕਿ ਅਸੀਂ ਬਾਈਕਾਟ ਕਰਾਂਗੇ ਔਰ ਸਟੂਡੈਂਟਸ ਨੂੰ ਕਹਾਂਗੇ ਕਿ ਇਹਦਾ ਬਾਈਕਾਟ ਕੀਤਾ ਜਾਵੇ ਔਰ ਕਾਲ ਵੀ ਦਿੱਤੀ ਸੀ ਕਿ ਪੇਪਰ ਨਾ ਦਿੱਤੇ ਜਾਣ। ਇਸ ਨੂੰ ਲੈ ਕੇ ਹੀ ਹੁਣ ਫਿਰ ਪੀਯੂ ਅਥਾਰਟੀ ਨੇ ਇਹ ਫੈਸਲਾ ਲਿੱਤਾ ਹੈ ਕਿ 18, 19 ਤੇ 20 ਨਵੰਬਰ ਦੀ ਜਿਹੜੀ ਐਗਜ਼ਾਮ ਨੇ, ਜਿਹੜੇ ਪੇਪਰ ਨੇ, ਉਹ ਪੋਸਟਪੋਨ ਕੀਤੇ ਗਏ ਨੇ ਔਰ ਸਟੂਡੈਂਟ ਨੂੰ ਕਿਹਾ ਗਿਆ ਕਿ ਉਹ ਪੀਯੂ ਦੀ ਵੈਬਸਾਈਟ ਤੇ ਨਜ਼ਰ ਰੱਖਣ, ਫਰਦਰ ਜਿਹੜੀ ਡੇਟਸ ਅਨਾਉਂਸ ਕਰਨੀ ਹੈ ਪੀਯੂ ਅਥਾਰਟੀ ਨੇ, ਉਹਦੇ ਲਈ ਨਜ਼ਰ ਰੱਖੀ ਜਾਏਗੀ ਕਿ ਕਦੋਂ ਆਪਾਂ ਅਨਾਉਂਸ ਕਰਨੇ ਆ। ਹੁਣ ਦੇਖਣਾ ਹੋਏਗਾ ਕਿ ਨਵੀਂ ਡੇਟ ਕਦੋਂ ਹੋਏਗੀ ਔਰ ਕਿਆ ਸਟੂਡੈਂਟਸ ਨਵੀਂ ਡੇਟ ਨੂੰ ਵੀ ਐਗਰੀ ਕਰਦੇ ਨਹੀਂ ਕਰਦੇ, ਕਿਉਂਕਿ ਮੇਨ ਇਸ਼ੂ ਉਹਨਾਂ ਦਾ ਸੀਨੇਟ ਦੀ ਡੇਟ ਹੈਗੀ ਹੈ ਔਰ ਇਸੇ ਕਰਕੇ ਇਹ ਐਗਜ਼ਾਮ ਜਿਹੜਾ ਹੈ ਉਹ ਪੋਸਟਪੋਨ ਕਰਨਾ ਪਿਆ।
ਜੀ, ਸ਼ੁਕਰੀਆ ਉਮੇਸ਼ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਪੀਯੂ ਪ੍ਰਸ਼ਾਸਨ ਦੇ ਵੱਲੋਂ ਜੋ 18 ਨਵੰਬਰ ਤੋਂ ਪ੍ਰੀਖਿਆ ਹੋਣੀ ਸੀ, ਉਸ ਨੂੰ ਪੋਸਟਪੋਨ ਕਰ ਦਿੱਤਾ ਗਿਆ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਕਿ ਨਵੀਆਂ ਤਰੀਕਾਂ ਦਾ ਵੀ ਜਲਦ ਐਲਾਨ ਕੀਤਾ ਜਾਵੇਗਾ, ਪਰ ਜੋ ਵਿਦਿਆਰਥੀ ਨੇ ਅਜੇ ਵੀ ਆਪਣੀਆਂ ਮੰਗਾਂ ਤੇ ਅੜੇ ਹੋਏ ਨੇ। ਉਹਨਾਂ ਦੇ ਵੱਲੋਂ ਅਜੇ ਵੀ ਕਿਹਾ ਜਾ ਰਿਹਾ ਕਿ ਜਦੋਂ ਤੱਕ ਸੈਨੇਟ ਦੀਆਂ ਚੋਣਾਂ ਦਾ ਸ਼ਡਿਊਲ ਨਹੀਂ ਆਉਂਦਾ, ਉਦੋਂ ਤੱਕ ਉਹਨਾਂ ਦਾ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।